ਨੌਕਰੀ ਕਿੰਨੀ ਹੋ ਗਈ ਸੀ ਉਸ ਦੀ?
ਉਹਦੇ ਤਾਂ ਜੇ ਭਾਜੀ ਚਾਅ ਵੀ ਨਹੀਂ ਲੱਥੇ ਸੀ, ਅਜੇ ਪੌਣੇ ਦੋ ਸਾਲ ਹੀ ਹੋਏ ਸੀ ਜੀ।
ਫਿਰ ਇਹਦੀ ਬਦਲੀ ਕਿੱਥੇ ਦੀ ਹੋ ਜਾਂਦੀ ਹੈ?
ਫਿਰ ਇਹ ਸ਼੍ਰੀਨਗਰ ਚਲਾ ਜਾਂਦਾ ਜੀ।
ਉੱਥੇ ਕਿਹੜੇ ਥਾਂ ਦੇ ਕਿਹੜੇ ਸ਼ਹਿਰ 'ਚ ਇਹਦੀ ਸ਼ਹੀਦੀ ਹੁੰਦੀ ਹੈ?
ਅਵੰਤੀਪੁਰਾ ਜੀ, ਵੰ- ਬਹੁਤ ਮੰਗ ਕੀਤੀ ਵੀ ਸਾਡੇ ਬੱਚੇ ਦਾ ਦੱਸਿਆ ਜਾਵੇ, ਪਰ ਹਜੇ ਤੱਕ ਕਲੀਅਰ ਨਹੀਂ।
ਅਵੰਤੀਪੁਰਾ ਦੇ ਵਿੱਚ। ਤੁਹਾਨੂੰ ਇਹ ਵੀ ਨਹੀਂ ਦੱਸਿਆ ਕਿ ਉਹਦੀ ਸ਼ਹੀਦੀ?
ਸੋਲਾਂ ਮਈ ਨੂੰ ਲੈ ਕੇ ਆਏ ਆ, ਪੰਦਰਾਂ ਮਈ ਨੂੰ ਡੈਥ ਹੋ ਗਈ ਉਹਦੀ।
ਆਮ ਫੌਜੀਆਂ ਵਾਂਗ ਉਹਦਾ ਵੀ ਅੰਤਮ ਸੰਸਕਾਰ ਸਲਾਮੀ ਦੇ ਨਾਲ ਕੀਤਾ ਗਿਆ।
ਹਾਂਜੀ, ਸਭ ਕੁ- ਹਾਂ, ਇੱਜ਼ਤ ਬਹਾਲੀ ਮੰਗਦੇ ਆ ਜੀ, ਪੈਸਾ ਨਹੀਂ। ਪੈਸੇ ਨਾਲ ਮੇਰਾ ਪੁੱਤ ਨਹੀਂ ਵਾਪਸ ਆ ਸਕਦਾ। ਜੇ ਪੈਸੇ ਨਾਲ ਮੇਰਾ ਪੁੱਤ ਵਾਪਸ ਆਉਂਦਾ ਹੁੰਦਾ, ਮੈਂ ਸਭ ਕੁਝ ਵੇਚ ਕੇ ਉਸੇ ਦਿਨ ਆਪਦਾ ਪੁੱਤ ਖੜਾ।
ਆਪਣੇ ਪੁੱਤ ਤੱਕ ਨਹੀਂ ਜਾਂਦਾ।
ਨਹੀਂ ਜੀ, ਆਏ ਬਹੁਤ, ਪਰ ਬਸ ਲਾਰੇ ਲਾਰੇ ਲਾਰੇ।
ਲਾਰੇ ਲਾਉਣ।
ਤੇ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਦੇ।
ਨਹੀਂ, ਜਦੋਂ ਤੁਸੀਂ ਉੱਥੇ ਜਾਂਦੇ ਹੋ ਉਦੋਂ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਬੈਠੇ ਆ ਅੰਦਰ?
ਬਸ ਕੁਛ ਨਹੀਂ ਕਹਿ ਦਿੰਦੇ, ਉਹ ਬਿਜੀ ਆ, ਉਹ ਆ ਨਹੀਂ ਸਕਦੇ।
ਸਪੀਕਰ ਸਾਹਿਬ ਆਏ ਸੀਗੇ, ਉਹ ਹੁਣ ਵੀ ਆਉਂਦਾ ਰਹਿੰਦਾ, ਪਰ ਉਹਦੀ ਮਾਂ ਸੁਣ ਨਹੀਂ ਰਿਹਾ ਹੈਗਾ।
ਜੇ ਉਹਨਾਂ ਦੇ ਹਲਕੇ ਦੇ ਨਾਂ ਹੁੰਦੇ ਤੇ ਸ਼ਾਇਦ ਸੁਣੀ ਜਾਂਦੀ।
ਹਾਂ, ਫੇਰ ਸ਼ਾਇਦ ਸੁਣੀ ਜਾਂਦੀ। ਕਿਉਂ ਐਵੇਂ ਵੀ ਮਹਿਸੂਸ ਹੁੰਦਾ ਕਿ ਉਹ ਹੋਰਾਂ ਦੇ ਇਹ ਜਾਂਦੇ ਹੀ ਆ, ਪਰ ਆਕਾਸ਼ਦੀਪ ਦੇ ਨਹੀਂ ਆਏ।
ਤੁਹਾਨੂੰ ਇਦਾਂ ਮਹਿਸੂਸ ਹੁੰਦਾ? ਪੁੱਤਰ ਮਰੇ ਨਾ ਬੁੱਢੜੇ ਮਾਪਿਆਂ ਦਾ, ਰਹਿੰਦੀ ਉਮਰ ਦੁੱਖਾਂ ਵਿੱਚ ਲੰਘ ਜਾਂਦੀ। ਅੱਜ ਵੇਖ ਲਓ ਪੰਜਾਬ ਦੇ ਵਾਰਸੋ ਓਏ, ਇੱਕ ਸ਼ਹੀਦ ਦੀ ਮਾਂ ਸੜਕਾਂ ਦੇ ਉੱਤੇ ਧੱਕੇ ਖਾਂਦੀ। ਜਿਹੜੇ ਲੋਕ ਕਹਿੰਦੇ ਸੀ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ, ਜਿਹੜੇ ਲੋਕ ਕਹਿੰਦੇ ਸੀ ਸ਼ਹੀਦ ਜਿਹੜੇ ਆ ਉਹ ਸਾਡਾ ਬਹੁਤ ਵੱਡਾ ਵਡਮੁੱਲਾ ਧਨ ਹੈ, ਜਿਹੜੇ ਲੋਕ ਕਹਿੰਦੇ ਕਿ ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਆ ਉਹ ਕੌਮਾਂ ਖਤਮ ਹੋ ਜਾਂਦੀਆਂ, ਪਰ ਸੱਚੀ ਮੁੱਚੀ ਇਹਨਾਂ ਲੀਡਰਾਂ ਦੇ, ਇਹਨਾਂ ਸਿਆਸਤਦਾਨਾਂ ਦੇ, ਇਹਨਾਂ ਦੇ ਜਿਹੜੇ ਬੋਲ ਆ ਸਿਰਫ ਤੇ ਸਿਰਫ ਸਟੇਜਾਂ ਦਾ ਸ਼ਿੰਗਾਰ ਬਣ ਕੇ ਲੋਕਾਂ ਨੂੰ ਠੱਗਣ ਤੋਂ ਅੱਗੇ ਕੁਝ ਨਹੀਂ ਰਹਿੰਦੇ। ਮੇਰੀ ਮੁਰਾਦ ਸ਼ਹੀਦ ਭਾਈ ਆਕਾਸ਼ਦੀਪ ਸਿੰਘ, ਜਿਨੇ ਇਸ ਮੁਲਕ ਦੀ ਖਾਤਰ, ਇਹਨਾਂ ਪੰਜਾਬੀਆਂ ਦੀ ਖਾਤਰ ਆਪਣੀ ਜਾਨ ਮੁਲਕ ਦੀ ਸਰਹੱਦ ਉੱਤੇ ਕੁਰਬਾਨ ਕੀਤੀ ਆ। ਅੱਜ ਉਸ ਦੀ ਜਵਾ- ਉਸ ਦੀ ਮਾਂ ਆਪਣੇ ਜਵਾਨ ਪੁੱਤ ਦੇ ਲਈ, ਉਹਨਾਂ ਦੇ ਮਾਪੇ ਆਪਣੀ ਜਵਾਨ ਪੁੱਤ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਨਗਰ ਆ ਤੁਹਾਡਾ?
ਸਾਡਾ ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ ਜੀ।
ਕਿੰਨੀ ਉਮਰ ਸੀ ਆਕਾਸ਼ਦੀਪ ਦੀ ਜਦੋਂ ਸ਼ਹੀਦੀ ਪਾ ਗਿਆ?
ਵੀਹ ਸਾਲ ਦੀ ਉਮਰ ਸੀ ਜੀ, ਵੀਹ ਸਾਲ ਪੰਜ ਮਹੀਨੇ ਦੀ।
ਨੌਕਰੀ ਕਿੰਨੀ ਹੋ ਗਈ ਸੀ ਉਸ ਦੀ?
ਉਹਦੇ ਤਾਂ ਜੇ ਭਾਜੀ ਚਾਅ ਵੀ ਨਹੀਂ ਲੱਥੇ ਸੀ, ਅਜੇ ਪੌਣੇ ਦੋ ਸਾਲ ਹੀ ਹੋਏ ਸੀ ਜੀ।
ਪੌਣੇ ਦੋ ਸਾਲ ਹੋ ਗਏ ਸੀ ਨੌਕਰੀ ਕਰਦੇ ਨੂੰ।
ਹਾਂਜੀ ਹਾਂਜੀ, ਨੌਂ ਮਹੀਨੇ ਪਹਿਲਾਂ ਟ੍ਰੇਨਿੰਗ ਕੀਤੀ ਜੀ, ਉਸ ਤੋਂ ਬਾਅਦ ਹਿਸਾਰ ਆਇਆ। ਮੇਰਾ ਬੱਚਾ ਬਹੁਤ ਹੋਣਹਾਰ ਸੀ, ਐਥਲੀਟ ਸੀ, ਉੱਥੇ ਟਰੋਫੀਆਂ ਜਿੱਤ ਕੇ ਮੇਰੇ ਪੁੱਤ ਨੂੰ ਨਜ਼ਰ ਲੱਗ ਗਈ।
ਫਿਰ ਇਹਦੀ ਬਦਲੀ ਕਿੱਥੇ ਦੀ ਹੋ ਜਾਂਦੀ ਹੈ?
ਫਿਰ ਇਹ ਸ਼੍ਰੀਨਗਰ ਚਲਾ ਜਾਂਦਾ ਜੀ।
ਉੱਥੇ ਕਿਹੜੇ ਥਾਂ ਦੇ ਕਿਹੜੇ ਸ਼ਹਿਰ 'ਚ ਇਹਦੀ ਸ਼ਹੀਦੀ ਹੁੰਦੀ ਹੈ?
ਅਵੰਤੀਪੁਰਾ ਜੀ, ਵੰ- ਹਾਂਜੀ।
ਅਵੰਤੀਪੁਰਾ ਦੇ ਵਿੱਚ। ਇਹ ਇਹ ਅੱਤਵਾਦੀਆਂ ਨੇ ਗੋਲੀ ਮਾਰੀ ਜਾਂ ਫੌਜੀਆਂ ਨਾਲ ਲੜਦਿਆਂ ਸ਼ਹੀਦ ਹੋ ਗਏ?
ਸਰ ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਦਰ ਦਰ ਦੀਆਂ ਠੋਕਰਾਂ ਖਾਣ ਜੋਗੇ ਰਹਿ ਗਏ। ਅਸੀਂ ਬਹੁਤ ਮੰਗ ਕੀਤੀ ਵੀ ਸਾਡੇ ਬੱਚੇ ਦਾ ਦੱਸਿਆ ਜਾਵੇ, ਪਰ ਹਜੇ ਤੱਕ ਕਲੀਅਰ ਨਹੀਂ।
ਤੁਹਾਨੂੰ ਇਹ ਵੀ ਨਹੀਂ ਦੱਸਿਆ ਕਿ ਉਹਦੀ ਸ਼ਹੀਦੀ ਕਿਵੇਂ ਹੋਈ ਹੈ?
ਯਾਰ ਉਹ ਹਾਂਜੀ, ਉਦੋਂ ਸੰਦੂਰ ਆਪਰੇਸ਼ਨ ਚੱਲਦਾ ਸੀ, ਪਰ ਸਾਨੂੰ ਅਜੇ ਤੱਕ ਕਲੀਅਰ ਨਹੀਂ ਹੋਇਆ ਜੀ।
ਅੱਛਾ, ਜਿਹੜਾ ਹੁਣੇ ਹੁਣੇ ਜਿਹੜੀ ਪਾਕਿਸਤਾਨ ਦੀ ਤੇ ਅ, ਇੰਡੀਆ ਦੀ ਲੜਾਈ ਹੋਈ ਆ ਆਪਰੇਸ਼ਨ ਸਿੰਦੂਰ ਦੇ ਨਾਂ ਦੇ ਉੱਤੇ,
ਹਾਂਜੀ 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 ਪਹਿਲਗਾਮ ਤੋਂ ਬਾਅਦ ਪਹਿਲਗਾਮ ਹੋਇਆ ਸੀ ਨਾ ਪਹਿਲਾਂ ਹਮਲਾ, ਹਾਂਜੀ, ਉਸ ਤੋਂ ਬਾਅਦ ਜੀ।
ਹਾਂਜੀ, ਉਸ ਤੋਂ ਬਾਅਦ ਹੋਈ ਆ ਮੌਤ ਇਹਦੀ।
ਹਾਂਜੀ ਹਾਂਜੀ ਹਾਂਜੀ, ਸੰਦੂਰ ਆਪਰੇਸ਼ਨ ਦੇ ਵਿੱਚ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਦਾ? ਸਰਕਾਰ ਦੇ ਥਰੂ ਪਤਾ ਲੱਗਦਾ ਕਿ ਮੀਡੀਆ ਤੋਂ ਪਤਾ ਲੱਗਦਾ ਤੁਹਾਡਾ ਪੁੱਤ ਸ਼ਹੀਦ ਹੋ ਗਿਆ?
ਨਹੀਂ ਜੀ, ਸਾਨੂੰ ਤਾਂ ਸੁਬਾਹ ਸਾਡੇ ਨਾਲ ਚੌਦਾਂ ਤਰੀਕ ਨੂੰ ਰਾਤ ਨੂੰ ਕਾਲ ਕਰਦਾ, ਵਧੀਆ ਹੱਸਦਾ ਖੇਡਦਾ, ਵੀਡੀਓ ਕਾਲ ਕੀਤੀ ਆ। ਫਿਰ ਛੋਟੇ ਬੇਟੇ ਨੇ ਜਾਣਾ ਸੀ, ਐਨ ਸੀ ਸੀ ਕਰਦਾ ਸੀ, ਉਹਨੇ ਮੱਧ ਪ੍ਰਦੇਸ਼ ਜਾਣਾ, ਉਹਦੀ ਟਿਕਟ ਹੋਈ, ਉਹਨੇ ਕੀਤੀ। ਉਸ ਤੋਂ ਬਾਅਦ ਕਹਿੰਦਾ ਮੰਮਾ ਮੈਂ ਸੁਬਾਹ ਕਾਲ ਕਰਦਾ, ਪਰ ਸੁਬਾਹ ਕਾਲ ਨਹੀਂ ਆਈ। ਬਸ ਇਹੀ ਕਾਲ ਆਈ ਕਿ ਆਕਾਸ਼ਦੀਪ ਦੇ ਗੋਲੀ ਲੱਗਣ ਕਾਰਨ ਮੌਤ ਹੋ ਗਈ।
ਕਿੰਨਾ ਕੁ ਪੜ੍ਹਿਆ ਲਿਖਿਆ ਸੀ ਤੁਹਾਡਾ ਪੁੱਤ?
ਪਲੱਸ ਟੂ ਕਰਕੇ ਬੀਕਾਮ ਕਰਦਾ ਪਿਆ ਸੀ ਜੀ। ਇੱਕ ਸਾਲ ਅਜੇ ਪਹਿਲਾ ਸਾਲ ਹੀ ਪੂਰਾ ਹੋਇਆ ਸੀ, ਦੂਜੇ ਸਾਲ 'ਚ ਭਰਤੀ ਹੋ ਗਿਆ। ਬਹੁਤ ਜ਼ਿਆਦਾ ਸ਼ੌਂਕ ਸੀ ਮੇਰੇ ਪੁੱਤ ਨੂੰ ਵਰਦੀ ਪਾਉਣ।
ਮੁਲਕ ਦੀ ਸੇਵਾ ਕਰਨ।
ਹਾਂਜੀ ਹਾਂਜੀ, ਬਹੁਤ ਸ਼ੌਂਕ ਸੀ ਜੀ।
ਫਿਰ ਜਦੋਂ ਇਹਦੀ ਸ਼ਹੀਦੀ ਹੋ ਜਾਂਦੀ ਆ, ਫਿਰ ਉਹਦੀ ਜਿਹੜੀ ਅ, ਮ੍ਰਿਤਕ ਦੇਹ ਆ, ਉਹ ਫੌਜ ਲੈ ਕੇ ਆਉਂਦੀ ਆ ਕਿ ਜਾਂ
ਨਹੀਂ ਨਹੀਂ ਜੀ, ਫੌਜ ਹੀ ਲੈ ਕੇ ਆਉਂਦੀ ਹੈ ਜੀ।
ਸਲਾਮੀ ਦਿੰਦੀ ਫੌਜ?
ਹਾਂਜੀ, ਸੋਲਾਂ ਮਈ ਨੂੰ, ਸੋਲਾਂ ਮਈ ਨੂੰ ਲੈ ਕੇ ਆਏ ਆ, ਪੰਦਰਾਂ ਮਈ ਨੂੰ ਡੈਥ ਹੋ ਗਈ ਉਹਦੀ।
ਆਮ ਫੌਜੀਆਂ ਵਾਂਗ ਉਹਦਾ ਵੀ ਅੰਤਮ ਸੰਸਕਾਰ ਸਲਾਮੀ ਦੇ ਨਾਲ ਕੀਤਾ ਗਿਆ।
ਹਾਂਜੀ, ਸਭ ਕੁਝ ਕੀਤਾ ਗਿਆ, ਪਰ ਪੰਜਾਬ ਸਰਕਾਰ ਚੁੱਪ ਬੈਠੀ ਆ, ਮੇਰੇ ਪੁੱਤ ਨੂੰ ਇਨਸਾਫ ਨਹੀਂ ਦੇ ਰਹੀ। ਥਾਂ ਥਾਂ ਤੇ ਇਹਨਾਂ ਨੇ ਬੋਰਡ ਲਾਤੇ ਕਿ ਅਸੀਂ ਕਰੋੜ ਕਰੋੜ ਰੁਪਈਏ ਦੇ ਚੈੱਕ ਦੇਵਾਂਗੇ ਜੀ, ਸਰਕਾਰੀ ਨੌਕਰੀ ਦੇਵਾਂਗੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨਾਲ।
ਤੁਸੀਂ ਇਹ ਸਪਸ਼ਟ ਕਰੋ ਕਿ ਤੁਸੀਂ ਪੈਸੇ ਮੰਗਦੇ ਹੋ ਕਿ ਆਪਣੇ ਪੁੱਤ ਦੀ ਜਿਹੜੀ ਇੱਜ਼ਤ ਬਹਾਲੀ ਮੰਗਦੇ ਹੋ?
ਹਾਂ, ਇੱਜ਼ਤ ਬਹਾਲੀ ਮੰਗਦੇ ਆ ਜੀ, ਪੈਸਾ ਨਹੀਂ। ਪੈਸੇ ਨਾਲ ਮੇਰਾ ਪੁੱਤ ਨਹੀਂ ਵਾਪਸ ਆ ਸਕਦਾ। ਜੇ ਪੈਸੇ ਨਾਲ ਮੇਰਾ ਪੁੱਤ ਵਾਪਸ ਆਉਂਦਾ ਹੁੰਦਾ, ਮੈਂ ਸਭ ਕੁਝ ਵੇਚ ਕੇ ਉਸੇ ਦਿਨ ਆਪਦਾ ਪੁੱਤ ਖੜਾ ਕਰ।
ਆਪਣੇ ਪੁੱਤ ਦਾ ਫੌਜ ਦਾ ਵਕਾਰ ਜਿਹੜਾ, ਉਹਦਾ ਫੌਜ ਦਾ ਜਿਹੜਾ ਹੱਕ ਵਾ, ਉਹ ਮੰਗਦੇ।
ਹਾਂਜੀ, ਉਹ ਮੰਗਦੇ ਆ ਜੀ। ਪੈਸੇ ਦੀ ਕਮੀ ਨਹੀਂ ਦਿੱਤੀ ਪਰਮਾਤਮਾ ਨੇ, ਪਰ ਮੇਰੇ ਪੁੱਤ ਨੂੰ ਜਿਹੜਾ ਬਣਦਾ ਉਹਦਾ ਸਨਮਾਨ ਸੀ ਨਾ, ਉਹ ਨਾ ਰੋਲਿਆ ਜਾਵੇ, ਮੇਰੇ ਪੁੱਤ ਨੂੰ ਸ਼ਹੀਦ ਮੰਨਿਆ ਜਾਵੇ।
ਬਹੁਤ ਤੁਹਾਡੀ ਖਬਰ ਦੀ ਵੀਡੀਓ ਵਾਇਰਲ ਹੁੰਦੀ ਆ, ਵੀਡੀਓ ਵਾਇਰਲ ਹੁੰਦੀਆਂ ਤੁਹਾਡੀਆਂ ਖਬਰਾਂ ਦੀਆਂ ਕਿ ਇੱਕ ਛੋਟੇ ਤੋਂ ਛੋਟਾ ਪ੍ਰਸ਼ਾਸਨਿਕ ਅਧਿਕਾਰੀ ਵੀ ਤੁਹਾਡੇ ਘਰਾਂ ਤੱਕ ਨਹੀਂ ਜਾਂਦਾ।
ਹਾਂਜੀ। ਨਹੀਂ ਜੀ, ਆਏ ਬਹੁਤ, ਪਰ ਬਸ ਲਾਰੇ ਲਾਰੇ ਲਾ
ਲਾਰੇ ਲਾਉਣ ਵਾਲੇ ਕਿਹੜੇ ਕਿਹੜੇ ਆਏ? ਕੋਈ ਲੀਡਰ ਆਇਆ, ਕੋਈ ਵੱਡਾ ਅਧਿਕਾਰੀ ਕਿਹੜਾ ਆਇਆ?
ਜੀ ਬਹੁਤ ਆਏ। ਆਮ ਪਾਰਟੀ ਦੇ ਸਪੀਕਰ ਸਾਹਿਬ ਸਾਡੇ ਘਰੇ ਦਸ ਤੋਂ ਬਾਰਾਂ ਵਾਰ ਆ ਗਏ, ਸਾਡੇ ਨਾਲ ਹੀ ਉਹਨਾਂ ਦਾ ਪਿੰਡ ਆਈ।
ਮੇਰੇ ਖਿਆਲ ਉਹ ਉਦੋਂ ਹੀ ਆਏ ਜਦੋਂ ਰੌਲਾ ਪਿਆ, ਜਦੋਂ ਫਿਰ ਵੀ ਕੋਈ ਆਇਆ ਹੀ ਨਹੀਂ ਅੱਜ ਤੱਕ।
ਨਹੀਂ ਨਹੀਂ ਨਹੀਂ, ਉਹ ਪਹਿਲਾਂ ਹੀ ਆ ਗਏ ਜਦੋਂ ਉਹਨਾਂ ਨੂੰ ਖਬਰ ਪਤਾ ਚੱਲੀ ਜੀ।
ਪਹਿਲਾਂ ਹੀ ਆ ਗਏ ਸੀ।
ਉਹ ਤਾਂ ਬੇਟੇ ਦੇ ਦਸ ਦਿਨ ਤੱਕ ਸਾਡੇ ਘਰੇ ਆਉਂਦੇ ਰਹੇ, ਜਿੰਨਾ ਚਿਰ ਭੋਗ ਨਹੀਂ ਪਿਆ।
ਤੇ ਉਹਨਾਂ ਕੋਲ ਤੇ ਬਹੁਤ ਵੱਡੀ ਪਾਵਰ ਆ, ਸਰਕਾਰ ਉਹਨਾਂ ਦੇ ਹੁਕਮਾਂ ਨਾਲ ਚੱਲਦੀ ਆ, ਉਹਨਾਂ ਨੇ ਵੀ ਕੋਈ ਮਦਦ ਨਹੀਂ ਕੀਤੀ, ਕੋਈ ਉਜਰ ਨਹੀਂ ਕੀਤਾ।
ਨਹੀਂ ਜੀ, ਕੋਈ ਨਹੀਂ ਜੀ, ਕੋਈ ਮਦਦ ਨਹੀਂ ਕੀਤੀ ਕੋਈ।
ਫਿਰ ਕੀ ਭਰੋਸਾ ਦਿੱਤਾ ਤੁਹਾਨੂੰ ਜਾਂ ਕੀ ਹੁਣ ਕੀ ਕਹਿੰਦੇ ਆ?
ਉਹ ਕੁਛ ਨਹੀਂ, ਬਸ ਆਉਂਦੇ ਆ, ਬਸ ਬਹਿ ਕੇ ਮੁੜ ਜਾਂਦੇ ਆ, ਦਲਾਸੇ ਦੇ ਦਿੰਦੇ ਆ ਵੀ ਤੁਸੀਂ ਸਬਰ ਕਰੋ। ਸਬਰ ਕਹਿਣਾ ਤੇ ਕਰਨਾ ਬਹੁਤ ਔਖਾ। ਜਦੋਂ ਕਿਸੇ ਮਾਂ ਦਾ ਪੁੱਤ ਚਲਾ ਜਾਂਦਾ ਨਾ, ਉਸ ਮਾਂ ਨੂੰ ਪੁੱਛਿਆ ਜਾਣੇ ਵੀ ਉਹਦੇ ਤੇ ਕੀ ਬੀਤਦੀ ਆ।
ਦੋ ਪੁੱਤ ਆ ਤੁਹਾਡੇ?
ਹਾਂਜੀ।
ਇਹ ਵੱਡਾ ਸੀ ਆਕਾਸ਼ਦੀਪ?
ਹਾਂਜੀ, ਇਹ ਵੱਡਾ ਸੀ ਜੀ।
ਤੇ ਮਾਂ ਦੇ ਤਾਂ ਬਹੁਤ ਸੁਪਨੇ ਹੁੰਦੇ ਆ, ਪੁੱਤ ਦਾ ਵਿਆਹ ਕਰਾਂਗੇ, ਘਰ ਨੂੰਹ ਆਵੇਗੀ, ਬੜੇ ਚਾਵਾਂ। ਭੈਣ ਵੀ ਹੈਗੀ ਆ ਆਕਾਸ਼?
ਨਹੀਂ ਜੀ, ਨਹੀਂ।
ਦੋ ਪੁੱਤਰ ਹੀ ਆ ਤੁਹਾਡੇ?
ਹਾਂਜੀ ਹਾਂਜੀ ਦੂਜਾ ਬੇਟਾ ਪਲੱਸ ਟੂ ਚ ਪੜ੍ਹਦਾ ਜੀ। ਇਹਦੀ ਬਹੁਤ ਸੋਹਣਾ ਘਰ-ਬਾਰ ਬੇਟੇ ਨੇ ਬਣਾਇਆ, ਨੌਕਰੀ ਲੱਗ ਕੇ ਦੋ ਸਾਲਾਂ ਦੇ ਵਿੱਚ ਇੰਨੀ ਤਰੱਕੀ ਕੀਤੀ, ਬੁਲਟ ਲਿਆ ਨਵਾਂ, ਘਰੇ ਖੜਾ ਜੀ, ਬਸ ਵੇਖ ਵੇਖ ਕੇ ਰੋਈ ਜਾਂਦੇ ਉਹਨੂੰ।
ਪੁੱਤ ਦਾ ਨੌਕਰੀ ਦਾ ਚਾਅ ਰਹਿ ਗਿਆ, ਮਾਂ ਦੇ ਸ਼ਗਨਾਂ ਦੇ ਚਾਅ ਰਹਿ ਗਏ।
ਸਾਰੇ ਰਹਿ ਗਏ ਜੀ, ਸਭ ਰਹਿ ਗਏ, ਮਿੱਟੀ ਹੋ ਗਿਆ ਜੀ ਸਭ ਕੁਝ।
ਤੁਸੀਂ ਮਿਲੇ ਮੁੱਖ ਮੰਤਰੀ ਪੰਜਾਬ ਨੂੰ ਕਦੀ, ਸਮਾਂ ਦਿੱਤਾ ਉਹਨਾਂ ਨੇ?
ਨਹੀਂ ਜੀ, ਉਹਨਾਂ ਨੇ ਸਮਾਂ ਨਹੀਂ ਦਿੱਤਾ। ਅਸੀਂ ਸੀਐਮ ਹਾਊਸ 'ਚ ਦੋ ਵਾਰੀ ਗਏ ਆ। ਉਹਨਾਂ ਨੇ ਬਸ ਸਾਨੂੰ ਪਹਿਲਾਂ ਤਾਂ ਵੇਟ ਬਹੁਤ ਕਰਾਈ ਸਾਡੀ, ਬਾਹਰ ਹੀ ਬੈਠੇ ਰਹੇ ਅਸੀਂ। ਫਿਰ ਜੇ ਸਾਨੂੰ ਅੰਦਰ ਲੈ ਕੇ ਗਏ ਤਾਂ ਸਾਨੂੰ ਸੀਐਮ ਸਾਹਿਬ ਨਹੀਂ ਮਿਲੇਗੇ, ਉਹਨਾਂ ਦੇ ਐਸਡੀਓ ਮਿਲੇ। ਉਹਨਾਂ ਨੇ ਸਾਡੇ ਨੂੰ ਕਿਹਾ ਵੀ ਤੁਸੀਂ ਜਿਹੜੀ ਰਿਪੋਰਟ ਆਈ ਹੈ ਸਾਨੂੰ ਦੇ ਜਾਓ ਤੇ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਦੇ।
ਨਹੀਂ, ਜਦੋਂ ਤੁਸੀਂ ਉੱਥੇ ਜਾਂਦੇ ਹੋ ਉਦੋਂ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਬੈਠੇ ਆ ਅੰਦਰ?
ਬਸ ਕੁਛ ਨਹੀਂ ਕਹਿ ਦਿੰਦੇ, ਉਹ ਬਿਜੀ ਆ, ਉਹ ਆ ਨਹੀਂ ਸਕਦੇ, ਬਸ ਇੰਨਾ ਕਹਿ ਕੇ ਮੁੜ।
ਇੱਕ ਸ਼ਹੀਦ ਦੀ ਮਾਂ ਨੂੰ ਵੀ ਮਿਲਣ ਵਾਸਤੇ ਮੁੱਖ ਮੰਤਰੀ ਕੋਲ ਸਮਾਂ ਨਹੀਂ?
ਨਹੀਂ ਜੀ, ਨਹੀਂ, ਸਮਾਂ ਨਹੀਂ ਹੈਗਾ, ਸਮਾਂ ਹੈ ਨਹੀਂ ਉਹਨਾਂ ਕੋਲੇ। ਸ਼ਹੀਦਾਂ ਦੇ ਪਰਿਵਾਰਾਂ ਨੂੰ ਨਾਲੇ ਤੇ ਏਡੇ ਏਡੇ ਵੱਡੇ ਨਾ ਐਲਾਨ ਕੀਤੇ, ਇਹ ਬਸ ਝੂਠ ਬੋਲਦੇ ਆ ਜੀ, ਲਾਰੇ ਲਾਉਂਦੇ ਆ, ਕੁਛ ਨਹੀਂ, ਕੁਛ ਨਹੀਂ ਇਹਨਾਂ ਦੇ।
ਹੁਣ ਤੁਸੀਂ ਕੀ ਆਸ ਲੈ ਕੇ, ਕੀ ਸੋਚ ਕੇ ਤਰਨ ਤਾਰਨ ਦੇ ਵਿੱਚ ਭਾਈ ਮਨਦੀਪ ਸਿੰਘ ਦੀ ਮਦਦ ਵਾਸਤੇ ਆਏ?
ਅਸੀਂ ਤਾਂ ਇਹ ਮਦਦ ਤਾਂ ਕਰਨਾ ਆਏ ਕਿ ਵੇਖੋ, ਇਹਨਾਂ ਨੇ ਸ਼ਹੀਦਾਂ ਦੇ ਪਰਿਵਾਰਾਂ ਦਾ ਮੁੱਲ ਨਹੀਂ ਪਾਇਆ। ਨਿੱਕੇ ਨਿੱਕੇ ਬੱਚੇ ਨਸ਼ਾ ਕਰਕੇ ਮਰ ਰਹੇ ਆ, ਨਸ਼ਾ ਇੰਨਾ ਜ਼ਿਆਦਾ ਵੱਧ ਗਿਆ। ਅਸੀਂ ਕਿਹਾ ਵੀ ਅਕਾਲੀ ਦਲ ਵਾਰਸ ਪੰਜਾਬ ਦਿਆਂ ਨੂੰ ਆਪਾਂ ਅੱਗੇ ਲਿਆਈਏ ਕਿ ਆਪਣੇ ਪੰਜਾਬ ਦਾ ਸੁਧਾਰ ਹੋ ਸਕੇ ਤੇ ਆਪਣੇ ਬੱਚੇ ਨਸ਼ੇ ਤੋਂ ਬਚ ਸਕਣ।
ਤੁਹਾਨੂੰ ਮਾਣ ਆ, ਤੁਹਾਡਾ ਪੁੱਤ ਨਸ਼ੇ ਨਹੀਂ ਸੀ ਕਰਦਾ, ਦੇਸ਼ ਦੀ ਅ, ਰਾਖੀ ਕਰਦਾ ਕਰਨ ਦੇ ਵਾਸਤੇ ਉਹ ਤਿਆਰ ਹੋਇਆ ਔਰ ਸ਼ਹੀਦੀ ਪਾ ਗਿਆ।
ਹਾਂਜੀ, ਸਾਨੂੰ ਬਹੁਤ ਮਾਣ ਆਈ, ਮਾਣ ਬਹੁਤ ਹੈ ਇਸ ਗੱਲ ਦਾ, ਪੁੱਤ ਨੇ ਸਿਰ ਉੱਚਾ ਕਰਤਾ ਸਾਡਾ, ਪਰ ਸਾਨੂੰ ਦੁੱਖ ਇਸ ਗੱਲ ਦਾ ਵੀ ਪੰਜਾਬ ਸਰਕਾਰ ਹਾਂਜੀ, ਸਰਕਾਰ ਨੇ ਨੀਵਾਂ ਕਰਤਾ ਜੀ, ਸਰਕਾਰ ਨੇ ਨੀਵਾਂ ਕਰ।
ਸਰਕਾਰ ਨੇ ਨੀਵਾਂ ਕਰ। ਕੀ ਅਪੀਲ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ?
ਮੈਂ ਤਾਂ ਇਹ ਅਪੀਲ ਕਰਦੀ ਹਾਂ ਕਿ ਸ਼ਹੀਦਾਂ ਦੇ ਪਰਿਵਾਰ ਹੀ ਜੇ ਰੁਲ ਗਏ ਤੇ ਤੁਸੀਂ ਆਮ ਜਨਤਾ ਨੂੰ ਕੀ ਦੋਗੇ? ਕੁਛ ਨਹੀਂ, ਬਸ ਲਾਰੇ ਆ ਝੂਠੀ ਲਾ ਵਾਹ ਵਾਹ, ਬਸ ਰੋਡ ਮਾਰਚ ਕਰਕੇ ਲੋਕਾਂ ਨੂੰ ਵਿਖਾਤਾ ਜੀ, ਹੱਥ ਖੜੇ ਕਰਕੇ ਵੀ ਅਸੀਂ ਹੈਗੇ ਆ, ਤੇ ਗਿਆ ਨੂੰ ਤੁਸੀਂ ਮਿਲਦੇ ਨਹੀਂ। ਸੁਬਾਹ ਦੇ ਗਏ ਆ, ਸ਼ਾਮ ਪੈ ਗਈ ਉੱਥੇ, ਘਰੇ ਬੇਟਾ ਛੱਡ ਕੇ।
ਤੁਸੀਂ ਇੱਥੇ ਵੇਖ ਲੈਣਾ, ਇੱਥੇ ਨਹੀਂ ਮਿਲਦੇ ਤੁਹਾਨੂੰ?
ਨਹੀਂ ਜੀ, ਇੱਥੇ ਵੀ ਨਹੀਂ ਮਿਲੇ ਜੀ, ਉਹ ਸਾਨੂੰ ਜਾਣ ਹੀ ਨਹੀਂ ਦਿੱਤਾ। ਹੁਣ ਅੱਜ ਅਸੀਂ ਆਏ।
ਸੋ ਅ, ਤੁਹਾਡਾ ਪੁੱਤਰ ਹੈ ਜੀ?
ਹਾਂਜੀ, ਮੈਂ ਆਕਾਸ਼ਦੀਪ ਮੇਰਾ ਵੱਡਾ ਬੇਟਾ ਜੀ।
ਹੂੰ।
ਹਮ।
ਤੇ ਇਹ ਆਕਾਸ਼ਦੀਪ ਦਾ ਜਿਹੜਾ ਇਹ ਸ਼ਹੀਦੀ ਹੋਈ ਆ, ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਤੁਹਾਡੀ ਤਾਲਮੇਲ ਹੁੰਦੀ ਹੋਈ ਹੋਊਗੀ, ਗੱਲਬਾਤ ਹੁੰਦੀ ਹੋਊ?
ਪ੍ਰਸ਼ਾਸਨ ਦਾ ਇਹ ਵੀ ਨਾ ਤਾਂ ਡੀਸੀ ਸਾਹਿਬ ਆਏ, ਨਾ ਐਸਐਸਪੀ ਸਾਹਿਬ, ਦੂਜੇ ਅਧਿਕਾਰੀ ਆਏ ਸੀ, ਉਹ ਵੀ ਮਿਲ ਕੇ ਪਰਿਵਾਰ ਨੂੰ ਚਲੇ ਜਾਂਦੇ। ਕੋਈ
ਤੇ ਉਹਦੀ ਸ਼ਹੀਦੀ ਤੋਂ ਬਾਅਦ ਐਸਐਸਪੀ, ਡੀਸੀ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਜੀ ਘਰੇ।
ਇਹੀ ਉਦੋਂ ਚਰਚਾ ਹੋ ਰਹੀ ਸੀ ਨਾ, ਉਹ ਵਾਇਰਲ ਹੋ ਰਹੇ ਸੀ ਕਿ ਕੋਈ ਵੱਡਾ ਅਧਿਕਾਰੀ ਤੁਹਾਡੇ ਬੇਟੇ ਦੀ ਸ਼ਹੀਦੀ ਦੇ ਉੱਤੇ ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵੀ ਨਹੀਂ।
ਨਹੀਂ ਆਇਆ ਜੀ, ਨਹੀਂ ਆਇਆ। ਸਪੀਕਰ ਸਾਹਿਬ ਆਏ ਸੀਗੇ, ਉਹ ਹੁਣ ਵੀ ਆਉਂਦਾ ਰਹਿੰਦਾ, ਪਰ ਉਹਦੀ ਮਾਨ ਸੁਣ ਨਹੀਂ ਰਿਹਾ ਹੈਗਾ। ਉਹਦੇ ਹਲਕੇ ਦੇ ਹੋਣ ਕਰਕੇ ਵੀ ਸਾਡੀ ਗੱਲਬਾਤ ਨਹੀਂ ਸੁਣ ਰਹੇ। ਇਸ ਕਰਕੇ ਅਸੀਂ ਦਰ ਦਰ ਦੇ ਧੱਕੇ ਖਾਣ ਜੋਗੇ ਰਹਿ ਗਏ।
ਜੇ ਉਹਨਾਂ ਦੇ ਹਲਕੇ ਦੇ ਨਾ ਹੁੰਦੇ ਤੇ ਸ਼ਾਇਦ ਸੁਣੀ ਜਾਂਦੀ।
ਹਾਂ, ਫੇਰ ਸ਼ਾਇਦ ਸੁਣੀ ਜਾਂਦੀ। ਕਿਉਂ ਐਵੇਂ ਵੀ ਮਹਿਸੂਸ ਹੁੰਦਾ ਕਿ ਉਹ ਹੋਰਾਂ ਦੇ ਇਹ ਜਾਂਦੇ ਹੀ ਆ, ਪਰ ਆਕਾਸ਼ਦੀਪ ਦੇ ਨਹੀਂ ਆਏਗੇ, ਜਿਹੜਾ ਸ੍ਰੀਨਗਰ ਡਿਊਟੀ ਦੌਰਾਨ ਸ਼ਹੀਦ ਹੋਇਆ ਆਕਾਸ਼।
ਤੁਹਾਨੂੰ ਇਦਾਂ ਮਹਿਸੂਸ ਹੁੰਦਾ? ਹੁਣ ਫਿਰ ਇੱਥੇ ਕੀ ਸੋਚ ਲੈ ਕੇ ਆਏ ਹੋ ਤੁਸੀਂ ਤਰਨ ਤਾਰਨ ਦੇ ਲੋਕਾਂ ਦੇ ਵਿੱਚ?
ਅਸੀਂ ਤੇ ਇਹੀ ਅਪੀਲ ਕਰਦੇ ਹਾਂ ਵੀ ਵਾਰਸ ਪੰਜਾਬ ਨੂੰ ਵੋਟਾਂ ਪਾ ਕੇ ਜਿਤਾਓ ਤੇ ਇਹਨਾਂ ਦੇ ਕੋਲੋਂ, ਇਹਨਾਂ ਦੇ ਲਾਰਿਆਂ ਤੋਂ ਤੇ ਇਹਨਾਂ ਦੇ ਝੂਠ ਤੂਫਾਨ ਤੋਂ ਬਚੋ ਬਸ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਤੇ ਇਹ ਤੁਹਾਡੇ ਮੈਸੇਜ ਦਾ ਕੀ ਨਾਂ?
ਹਾਂ, ਇਹ ਕਰਮਜੀਤ ਕੌਰ ਹੈ ਜੀ।
ਬਲਵਿੰਦਰ ਸਿੰਘ, ਉਹਨਾਂ ਦੇ ਘਰ ਵਾਲੇ ਕਰਮਜੀਤ ਕੌਰ, ਜੋ ਸ਼ਹੀਦ ਆਕਾਸ਼ਦੀਪ ਸਿੰਘ ਦੇ ਮਾਤਾ ਪਿਤਾ ਨੇ, ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਉਹ ਕਹਿੰਦੇ ਕਿ ਸਾਨੂੰ ਪੈਸਿਆਂ ਨਾਲ ਨਹੀਂ, ਸਾਨੂੰ ਆਪਣੇ ਬੱਚੇ ਦੀ ਸ਼ਹੀਦੀ ਦਾ ਜਿਹੜਾ ਖੁੱਸਿਆ ਹੋਇਆ ਵਕਾਰ ਆ, ਅਸੀਂ ਉਹ ਬਹਾਲ ਕਰਾਉਣਾ ਵਾ। ਅਸੀਂ ਅਗਲੇ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਆ, ਉਹਨਾਂ ਦਾ ਵਿਸ਼ਵਾਸ ਦ੍ਰਿੜ ਕਰਾਉਣਾ ਭਾਰਤੀ ਫੌਜ ਦੇ ਵਿੱਚ ਕਿ ਜੇ ਉਹ ਦੇਸ਼ ਦੀ ਖਾਤਰ ਫੌਜ ਵਿੱਚ ਲੜਦੇ ਸ਼ਹੀਦ ਵੀ ਹੋ ਜਾਂਦੇ ਆ ਤੇ ਆਕਾਸ਼ਦੀਪ ਵਾਂਗ ਉਹਨਾਂ ਦੀ ਸ਼ਹੀਦੀ ਨਹੀਂ ਰੁਲੂਗੀ, ਆਕਾਸ਼ਦੀਪ ਦੇ ਮਾਪਿਆਂ ਵਾਂਗ ਉਹਨਾਂ ਦਾ ਬੁਢਾਪਾ ਉਹਨਾਂ ਦੇ ਮਾਪਿਆਂ ਦਾ ਨਹੀਂ ਰੁਲੂਗਾ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਇੱਕ ਸੋਚ ਵਾਲੀ ਗੱਲ ਆ, ਫਿਕਰ ਵਾਲੀ ਗੱਲ ਆ, ਔਰ ਨਾਲ ਦੀ ਨਾਲ ਕਿਤੇ ਨਾ ਕਿਤੇ ਨਮੋਸ਼ੀ ਵਾਲੀ ਵੀ ਗੱਲ ਆ ਕਿ ਜੇ ਸਰਕਾਰਾਂ ਸ਼ਹੀਦਾਂ ਦੇ ਬੱਚਿਆਂ ਨੂੰ ਨਹੀਂ ਸਾਂਭਣਗੀਆਂ ਤੇ ਫਿਰ ਇੱਕ ਤਾਂ ਹੈਰਾਨੀ ਹੁੰਦੀ ਆ ਕਿ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਸ਼ਰਾਬ ਪੀਂਦਾ ਮਰਿਆ ਮਰ ਜਾਵੇ ਤਾਂ ਉਹਨੂੰ ਦਸ ਲੱਖ ਰੁਪਈਆ ਮਿਲਦਾ, ਤੇ ਇੱਕ ਸ਼ਹੀਦ ਆ ਤੇ ਤੁਹਾਨੂੰ ਕੋਈ ਪੈਸਾ ਅਜੇ ਤੱਕ ਕੋਈ ਨਹੀਂ ਮਿਲਿਆ?
ਨਹੀਂ ਜੀ, ਨਹੀਂ, ਕੋਈ ਨਹੀਂ ਮਿਲਿਆ ਜੀ।
ਤੇ ਸ਼ਰਾਬੀਆਂ ਨੂੰ ਤੇ ਜਿਹੜੇ ਸ਼ਰਾਬ ਪੀ ਕੇ ਮਰ ਗਏ, ਜ਼ਹਿਰੀਲੀ ਸ਼ਰਾਬ, ਉਹਨਾਂ ਨੂੰ ਤੇ ਦਸ ਦਸ ਲੱਖ ਦੇ ਦਿੱਤਾ।
ਹਾਂਜੀ, ਇਹ ਜਦੋਂ ਬੇਟੇ ਦੀ ਡੈਥ ਹੋਈ ਸੀ ਨਾ, ਇਹ ਮੁੱਦਾ ਅਸੀਂ ਉਦੋਂ ਵੀ ਚੁੱਕਿਆ ਸੀ, ਪਰ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਨਹੀਂ ਉੱਥੇ ਕੁਛ ਨਹੀਂ ਦਿੱਤਾ। ਪਰ ਪੱਤਰਕਾਰ ਵੀਰਾਂ ਨੇ ਸਾਨੂੰ ਉਹ ਵੀਡੀਓ ਦਿਖਾਈਆਂ ਜਦੋਂ ਇਹਨਾਂ ਨੇ ਉੱਥੇ ਹਾਂਜੀ, ਚੈੱਕ ਦਿੱਤੇ ਉਹਨਾਂ ਨੇ ਸਾਨੂੰ ਦਿਖਾਏ।
ਚੈੱਕ ਦਿੱਤੇ ਆ ਉੱਥੇ। ਤੁਸੀਂ ਹੁਣ ਆਪ ਅੰਦਾਜ਼ਾ ਲਾਓ ਕਿ ਇੱਕ ਸ਼ਰਾਬੀ ਦੀ ਮੌਤ ਵੱਡੀ ਆ ਕਿ ਇੱਕ ਸ਼ਹੀਦ ਦੀ ਜਿਹੜੀ ਆ ਉਹ ਸ਼ਹਾਦਤ।
ਸ਼ਰਾਬੀ ਫਿਰ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਬਚਾਈਏ, ਨਸ਼ੇ ਚੋਂ ਬਾਹਰ ਕੱਢੀਏ। ਤਾਂ ਨਸ਼ਾ ਆਮ ਕਰਤਾ ਹੀ, ਆਮ ਹੋ ਗਿਆ ਨਸ਼ਾ, ਨੌ ਨੌ ਸਾਲ ਦੇ ਬੱਚੇ ਮਰੀ ਜਾਂਦੇ ਨਸ਼ਾ ਕਰਕੇ।
ਸੋ ਇਹ ਆ ਦੁੱਖ ਮਾਪਿਆਂ ਦਾ ਕਿ ਉਹ ਕਹਿੰਦੇ ਜੇ ਸਾਡਾ ਬੱਚਾ ਜਿਹੜਾ ਉਹ ਸ਼ਹੀਦੀ ਪਾ ਗਿਆ ਤੇ ਲੋਕਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਆਪਣੀ ਕੀਮਤੀ ਜਾਨ ਨਾ ਗਵਾਉਣ। ਤਰਨਤਾਰਨ ਤੋਂ ਕਲਮ news ਲਈ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲ।